ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬਲਜਿੰਦਰ ਕੌਰ ਜੀ।
ਅੱਛਾ, ਕੀ ਘਟਨਾ ਘਟੀ ਹੈ ਤੁਹਾਡੇ ਨਾਲ ਜੀ?
ਸਰ, ਇੱਕ ਸਾਡੇ ਸਾਹਮਣੇ ਘਰ ਵਾਲੀ ਜਨਾਨੀ ਹੈ ਜੀ, ਉਹਨੇ ਸਾਡੇ ਕੈਮਰੇ 'ਚ ਸੋਟੀਆਂ ਡੰਡੇ ਮਾਰੇ ਜੀ।
ਕੀ ਨਾਮ ਉਹਨਾਂ ਦਾ?
ਕਰਮਜੀਤ ਕੌਰ ਜੀ। ਫਿਰ ਕੀ ਹੋਇਆ ਸੀ ਜੀ, ਜਦੋਂ ਸਾਨੂੰ ਪਤਾ ਲੱਗਿਆ ਜੀ, ਬੱਚੇ ਨੇ, ਅਸੀਂ ਅੰਦਰ ਬੈਠੇ ਸੀ ਜੀ, ਬੱਚੇ ਨੇ ਦੱਸਿਆ ਵੀ ਉਹਨੇ ਸੋਟੀਆਂ ਮਾਰੀਆਂ ਤੇ ਮੈਂ ਜੀ ਕੋਠੇ 'ਤੇ ਚੜ੍ਹ ਕੇ ਬੋਲਣ ਲੱਗ ਗਈ ਵੀ ਸਾਡੇ ਕੈਮਰੇ 'ਚ ਕਿਉਂ ਡੰਡੇ ਮਾਰੀ, ਵੀ ਉਹਨਾਂ ਤੋਂ ਕੀ ਭਾਲਦੀ ਸੀਗੀ। ਤੇ ਜੀ ਉਹਦਾ ਦਿਓਰ ਸਾਨੂੰ ਗਾਲਾਂ ਕੱਢਣ ਲੱਗ ਗਿਆ ਜੀ, ਜਗਪਾਲ ਸਿੰਘ ਜੀ।
ਗਾਲਾਂ ਕੱਢਦਾ ਸੀ ਜੀ?
ਉਹ ਐਂ ਕਹਿੰਦਾ ਸੀਗਾ ਜੀ ਵੀ ਤੁਸੀਂ ਕੈਮਰੇ ਪਿੱਛੇ ਵੀ ਰੋਜ਼ ਬੋਲਦੇ ਹੋ, ਤੁਸੀਂ ਇੱਕ ਦਿਨ ਸਾਡੇ ਨਾਲ ਕੱਟੀ ਕੱਟਾ ਕੱਢ ਲਓ ਜੀ। ਤੇ ਉਸ ਤੋਂ ਬਾਅਦ ਜਦੋਂ ਜਦੋਂ ਬੋਲਣ ਲੱਗ ਗਏ ਜੀ, ਮੈਂ ਮੇਰੇ ਘਰ ਵਾਲੇ ਨੂੰ ਮੰਡੀ 'ਚ ਫੋਨ ਕੀਤਾ ਸੀਗਾ ਜੀ ਵੀ ਉਹ ਆਪਣੇ ਨਾਲ ਬੋਲੀ ਜਾਂਦਾ ਵੀ ਜਵਾਕਾਂ ਨੇ ਸੱਟ ਨਾ ਮਾਰਨ। ਫਿਰ ਉਹ ਸਾਨੂੰ ਕਹਿਣ ਲੱਗ ਗਏ ਵੀ ਤੁਸੀਂ ਥਾਣੇ ਚਲੋ ਜੀ। ਜਦੋਂ ਮੈਂ ਥਾਣੇ ਚਲੀ ਗਈ ਜੀ, ਅਸੀਂ ਥਾਣੇ ਦੇ ਅੰਦਰ ਹਜੇ ਵੜੀ ਸੀਗੇ, ਉਹਦੀ ਉਹਨਾਂ ਨੇ ਸਾਡੇ ਬਾਹਰੋਂ ਬੰਦੇ ਬੁਲਾ ਕੇ ਇੱਟਾਂ ਰੋੜੇ ਚਲਾਤੇ ਜੀ, ਕੋਠੇ ਦੇ ਪਿਛਲੇ ਪਾਸੇ ਜੀ।
ਠੀਕ ਹੈ। ਹਾਂ, ਜਿਹੜਾ ਤੁਹਾਡਾ ਭੰਨ ਤੋੜ ਹੋਈ ਹੈ, ਉਸ ਦਿਨ ਦੀ ਗੱਲ ਕਿ ਅਗਲੇ ਦਿਨ ਦੀ ਗੱਲ ਹੈ ਜੀ?
ਉਹ 4 ਤਰੀਕ ਵਾਲੇ ਦਿਨ ਦੀ ਗੱਲ ਹੈ ਜੀ, ਦੂਸਰੇ ਦਿਨ ਦੀ ਜੀ।
ਅੱਛਾ, ਇਹ ਤਿੰਨ ਦੀ ਸੀ।
ਹਾਂਜੀ।
ਅੱਛਾ, 3 ਤਰੀਕ ਤੋਂ ਬਾਅਦ ਚੌਥੀ ਤਰੀਕ ਨੂੰ ਕੀ ਹੋਇਆ ਜੀ?
ਚੌਥੀ ਤਰੀਕ ਨੂੰ ਹੋਇਆ ਸੀਗਾ ਜੀ, ਅਸੀਂ ਜੀ ਥਾਣੇ ਜਦੋਂ ਗਏ, ਥਾਣੇਦਾਰ ਨੇ ਸਾਡੀ ਪੂਰੀ ਵਧੀਆ ਵਿਚਾਰੇ ਨੇ ਗੱਲ ਸੁਣੀ। ਦੂਜੇ ਦਿਨ ਸਾਡੇ ਆ ਕੇ ਸਾਰੇ ਮੌਕਾ ਵੀ ਦੇਖ ਕੇ ਗਏ ਸੀਗੇ ਜੀ। ਸਾਨੂੰ ਉਹ 6 ਵਜੇ ਆ ਕੇ ਕਹਿ ਕੇ ਗਏ ਸੀ ਵੀ ਤੁਸੀਂ ਵੀ ਨਹੀਂ ਬੋਲਣਾ, ਉਹਨਾਂ ਨੂੰ ਕਹੇ ਤੁਸੀਂ ਵੀ ਨਹੀਂ ਬੋਲਣਾ। ਅਸੀਂ ਬੋਲੇ ਵੀ ਹੈ ਨਹੀਂ ਸੀ ਜੀ। ਉਸ ਦੀ ਭੈਣ ਜੀ, ਜਿਹੜੀ ਭੈਣ ਆ ਉਹਦੀ ਛੋਟੀ ਜੀ, ਉਹ ਸਾਨੂੰ ਬੋਲਣ ਲੱਗ ਗਈ, ਬਾਹਰ ਨਿਕਲੋ ਫਲਾਨੇ ਅਮਕੋ ਢਿਮਕੋ, ਬੋਲਣ ਲੱਗ ਗਈ ਸਾਡੇ ਨਾਲ, ਅੱਜ ਪੰਗਾ ਲਓ, ਤੁਸੀਂ ਰੋਜ਼ ਪੰਗਾ ਲੈਂਦੇ ਹੋ ਜੀ। ਤੇ ਸਾਡੇ ਬੱਚੇ ਜਦੋਂ ਬਾਹਰ ਨਿਕਲਣ ਲੱਗੇ ਜੀ, ਅਸੀਂ ਬੱਚਿਆਂ ਨੂੰ ਬਾਹਰ ਨਿਕਲ ਦਿੱਤਾ, ਗੇਟ ਲਾਤਾ ਸੀ ਜੀ। ਜਦੋਂ ਅਸੀਂ ਗੇਟ ਲਾਤਾ ਸੀ ਜੀ, ਉਸ ਉੱਧਰੋਂ ਬੰਦੇ ਆ ਕੇ ਸਾਡੇ ਗੇਟ ਭੰਨ ਤੋੜ ਕਰਨ ਲੱਗ ਗਏ ਜੀ। ਜਦੋਂ ਗੇਟ 'ਚ ਉਹਨਾਂ ਨੇ ਗੰਡਾਸੇ ਸੁੱਟੀਆਂ ਮਾਰੇ, ਗੇਟ ਟੁੱਟ ਗਿਆ ਜੀ, ਗੇਟ ਦੀ ਘੱਲ ਟੁੱਟ ਗਈ ਜੀ, ਗੇਟ ਖੁੱਲ੍ਹ ਗਿਆ ਜੀ। ਫਿਰ ਅੰਦਰ ਵੜ ਕੇ ਸਾਡੇ ਸਾਰੇ ਸਮਾਨ ਦੀ ਭੰਨ ਤੋੜ ਕਰ ਚੁੱਕੇ ਨੇ।
ਫਿਰ ਕੀ ਹੋਇਆ ਜਦੋਂ ਉਹ ਮਤਲਬ 16-17 ਬੰਦੇ ਅੰਦਰ ਆਏ ਸੀਗੇ?
16-17 ਬੰਦੇ ਆਉਣ ਤੋਂ ਪਹਿਲਾਂ ਸਰ, ਜਦੋਂ ਸਾਨੂੰ ਗਾਲਾਂ ਕੱਢੀ ਜਾਂਦੇ ਸੀ ਜੀ, ਅਸੀਂ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜੀ। ਉਸ ਤੋਂ ਬਾਅਦ ਅਸੀਂ ਕੈਮਰੇ ਵੱਲ ਦੇਖੀ ਗਏ ਸੀ ਜੀ, ਤੇ ਜਿਹੜਾ ਲੱਖਾ ਗਾ ਜੀ, ਉਹਨੇ ਅੰਦਰ ਮੋਟਰਸਾਈਕਲ ਵਾੜਿਆ ਗਾ ਜੀ। ਜਿਹੜਾ ਕਰਨਪ੍ਰੀਤ ਆ, ਉਹ ਸੜਕ ਤੋਂ ਲੈ ਕੇ ਆਇਆ ਹੈਗਾ ਜਾ ਕੇ ਜੀ। ਜਦੋਂ ਅਸੀਂ ਦੇਖੀ ਗਏ ਕੈਮਰੇ ਵਿੱਚ ਜੀ, ਉਹਨਾਂ ਕੋਲੇ ਗੰਡਾਸੇ, ਕਿਰਪਾਨਾਂ, ਟਾਕੂ ਟੂਕੂ ਖਾਸਾ ਕੁਛ ਸੀ ਜੀ। ਚਾਰ ਜਣੇ ਸੀ ਜੀ। ਉਸ ਤੋਂ ਬਾਅਦ ਜੀ ਮੇਰੇ ਮੁੰਡੇ ਦੇ ਸੱਟਾਂ ਵੀ ਵੱਜੀਆਂ ਨੇ ਜੀ, ਕਿਰਪਾਨ ਵੀ ਵੱਜੀ ਬਾਂਹ ਤੇ, ਹੋਰ ਵੀ ਸੱਟਾਂ ਵੱਜੀਆਂ ਨੇ ਜੀ। ਦੀ ਆ ਕੇ ਜੀ ਸਾਨੂੰ ਲੋਕਾਂ ਨੇ ਬਚਾਇਆ ਗਾ ਜੀ। ਜਦੋਂ ਜੇ ਨਾ ਸਾਨੂੰ ਇਕੱਠੇ ਹੁੰਦੇ, ਕੋਈ ਆਉਂਦਾ ਸਾਡੇ ਕੋਠੇ ਤੋਂ ਦੀ, ਸਾਡੇ ਜਵਾਕਾਂ ਨੂੰ ਵੱਢ ਦਿੰਦੇ, ਸਾਨੂੰ ਵੀ ਵੱਢ ਸਕਦੇ ਸੀ। ਸਾਡੀ ਰਸੋਈ ਕੋਲੇ ਆ ਚੁੱਕੇ ਸੀ ਜੀ ਅੰਦਰ। ਉਹ ਸਾਨੂੰ ਕਹਿਣ ਲੱਗ ਗਏ ਸੀ ਕਿ ਵੀ ਗੇਟ ਬੰਦ ਕਰੋ, ਇਹਨਾਂ ਨੂੰ ਵੱਢ ਕੇ ਚੱਲਾਂਗੇ, ਗੇਟ ਬੰਦ ਕਰੋ, ਇਹਨਾਂ ਨੂੰ ਵੱਢ ਕੇ ਚੱਲਾਂਗੇ। ਜਦੋਂ ਕੋਠੇ ਤੋਂ ਦੀ ਲੋਕਾਂ ਨੇ ਆ ਕੇ ਇੱਟਾਂ ਰੋੜੇ ਚਲਾਏ ਤਾਂ ਸਾਡੀ ਬਚਤ ਹੋਈ ਸੀ ਜੀ।
ਹਾਂਜੀ।
ਸਰ, ਜਦੋਂ ਉਹ ਅੰਦਰ ਆ ਗਏ ਸੀ ਜੀ, ਸਾਡਾ ਜਵਾਕਾਂ ਨੇ ਜਦੋਂ ਚੀਂਕ ਚੰਘਾੜਾ ਪਾਇਆ ਤੇ ਲੋਕ ਕੋਠਿਆਂ ਉੱਤੋਂ ਦੀ ਆਏ ਸੀ ਜੀ। ਉਹਨਾਂ ਨੇ ਆ ਕੇ ਇੱਟਾਂ ਰੋੜੇ ਚਲਾਏ ਤਾਂ ਸਾਡੀ ਬਚਤ ਹੋਈ ਜੀ। ਜੀ ਆ ਕੇ ਸਾਨੂੰ ਲੋਕਾਂ ਨੇ ਬਚਾਇਆ ਗਾ ਜੀ।
ਸਰ, ਜਦੋਂ ਸਾਡੇ ਅੰਦਰ ਆ ਗਏ ਸੀ ਜੀ ਉਹ, ਉਹਨਾਂ ਨੇ ਸਾਡੇ ਭੰਨ ਤੋੜ ਕੀਤੀ ਅਤੇ ਸਾਡੇ ਪੇਟੀਆਂ ਵਾਲੇ ਅੰਦਰ ਵੜਨ ਵਾਲੇ ਸੀ ਜੀ। ਉਹ ਗੇਟੋਂ ਅੰਦਰ ਤਾਂ ਆ ਗਏ ਸੀ ਜੀ, ਪੇਟੀਆਂ ਵਾਲੇ ਅੰਦਰ ਵੜਨ ਵਾਲੇ ਸੀਗੇ। ਜੇ ਅਸੀਂ ਭੱਜ ਕੇ, ਉਹ ਕਹਿਣ ਲੱਗ ਵੀ ਗੇਟ ਲਾ ਲਓ, ਗੇਟ ਲਾ ਲਓ। ਅਸੀਂ ਜਦੋਂ ਭੱਜ ਕੇ ਕੋਠੇ 'ਤੇ ਚੜ੍ਹੇ, ਚੀਂਗ ਚਿੰਘਾੜਾ ਪਾਇਆ ਅਤੇ ਬੱਚਿਆਂ ਦੇ ਸੱਟਾਂ ਫੇਟਾਂ ਵੱਜੀਆਂ ਜੀ। ਲੋਕਾਂ ਨੇ ਆ ਕੇ ਸਾਨੂੰ ਸਾਡੀ ਬਚਤ ਕੀਤੀ ਹੈ ਜੀ। ਹਜੇ ਵੀ ਸਰ ਤੁਹਾਨੂੰ ਧਮਕੀਆਂ ਦਿੰਦੇ ਨੇ ਜੀ।
ਕੀ ਕਹਿੰਦੇ ਆ ਜੀ?
ਸਰ, ਇਹ ਕਹਿੰਦੇ ਨੇ ਕਿ ਵੀ ਪੁਲਿਸ ਨਾਲ ਸਾਡੀ ਬੈਠੀ ਉੱਠਣੀ ਹੈਗੀ ਆ ਜੀ ਅਤੇ ਸਾਡਾ ਪੁਲਿਸ ਕੁਛ ਕਰ ਨਹੀਂ ਸਕਦੀ, ਤਿੰਨੇ ਮੁਹੱਲੇ ਨਹੀਂ ਕੁਛ ਕਰ ਸਕਦੇ, ਵੀ ਜਿੰਨਾ ਵੀ ਜ਼ੋਰ ਪੁਲਿਸ ਲੱਗਦਾ ਪੁਲਿਸ ਲਾ ਲੇ, ਮੁਹੱਲੇ ਵਾਲਿਆਂ 'ਤੇ ਜਿੰਨਾ ਜ਼ੋਰ ਲੱਗਦਾ ਮੁਹੱਲੇ ਵਾਲੇ ਲਾ ਲੈਣ ਜੀ।
ਹਾਂਜੀ।
ਸਰ, ਅਸੀਂ ਬਾਹਰ ਅੰਦਰ ਕੰਮ ਕਰਦੇ ਹਾਂ ਜੀ, ਨੇਰੇ ਵੀ ਜਾਂਦੇ ਹਾਂ, ਸਵੇਰੇ ਵੀ ਜਾਂਦੇ ਜੀ। ਬੱਚੇ ਵੀ ਬਾਹਰ ਅੰਦਰ ਫਿਰਦੇ ਰਹਿੰਦੇ ਨੇ ਜੀ। ਕੁੜੀ ਵੀ ਮੇਰੀ ਬਾਹਰ ਪੜ੍ਹਦੀ ਹੈ ਜੀ। ਜੇ ਕੱਲ੍ਹ ਕਲਾਵੇਂ ਕੋਈ ਗੱਲਬਾਤ ਹੋ ਗਈ ਜੀ, ਇਹ ਜ਼ਿੰਮੇਵਾਰ ਆ ਜੀ ਇੱਕ ਕਰਨਪ੍ਰੀਤ, ਇੱਕ ਲੱਖਾ ਅਤੇ ਇੱਕ ਪ੍ਰਦੀਪ ਸਿੰਘ ਜੀ, ਜਗਪਾਲ ਸਿੰਘ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ ਜੀ?
ਸਰ।
ਹਾਂਜੀ।
ਸਰ, ਜਿਹੜੇ ਇਹ 16 17 ਮੁੰਡਿਆਂ ਦੀ ਟੋਲੀ ਬਣੀ ਹੋਈ ਹੈ, ਇਹਨਾਂ ਤੋਂ ਸਾਨੂੰ ਖਤਰਾ ਹੈਗਾ ਜੀ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ ਜੀ ਇਹਨਾਂ 'ਤੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਜੀ?
ਗੁਰਦੀਪ ਸਿੰਘ ਜੀ।
ਅੱਛਾ ਗੁਰਦੀਪ ਸਿੰਘ ਜੀ, ਤੁਹਾਡੇ ਘਰੇ ਆ ਕੇ ਜਾਨਲੇਵਾ ਹਮਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਜੀ?
ਇਹ ਜੀ 3 ਤਰੀਕ ਵਾਲੇ ਦਿਨ ਅਤੇ ਮੈਂ ਰੋਟੀ ਲੈ ਕੇ ਚਲਿਆ ਗਿਆ ਮੰਡੀ 'ਚ ਅਤੇ ਮਗਰੋਂ ਇਹਦੀ ਲੱਖੇ ਸਿੰਘ ਦੀ ਮੰਮੀ ਆਈ ਅਤੇ ਕੈਮਰੇ ਸੋਟੀ ਮਾਰੀ। ਜਵਾਕ ਬੋਲਣ ਲੱਗ ਗਏ ਵੀ ਇਹ ਤੋਂ ਬੁਰਾ ਕੀ ਹੋ ਗਿਆ, ਵੀ ਕੈਮਰਾ ਇੱਧਰ ਉੱਧਰ ਤੁਸੀਂ ਊਂ ਕਹਿ ਦਿੰਦੇ ਵੀ ਇੱਧਰ ਉੱਧਰ ਕਰ ਲਓ ਭਾਈ, ਕਿਸੇ ਨੂੰ ਕਹਿ ਦਿੰਦੇ। ਅਤੇ ਜਦੋਂ ਸੋਟੀ ਮਾਰੀ ਅਤੇ ਮਗਰੋਂ ਇਹਨਾਂ ਨੇ ਪੰਜ ਸੱਤ ਬੰਦੇ ਬੁਲਾ ਕੇ ਨਾਲੇ ਆਪ ਲੱਗ ਗਏ, ਇੱਟਾਂ ਰੋੜੇ ਲੱਗ ਗਏ ਮਾਰਨ ਸਾਡੇ ਇਹਨਾਂ ਜਵਾਕਾਂ ਦੇ। ਜਵਾਕਾਂ ਨੇ ਉੱਥੇ ਫੋਨ ਕੀਤਾ ਅਤੇ ਉਹੀ ਗੱਲ ਜਦੋਂ ਉਹ ਲੜ ਹੋ ਗਈ ਸੀ, ਲਿਬੜ ਹੋ ਗਿਆ ਸੀ ਜਦੋਂ ਅਸੀਂ ਆਏ ਅਤੇ 3 ਤਰੀਕ ਨੂੰ।
ਹੁਣ ਠੀਕ ਹੈ, ਹੁਣ ਮਸਲਾ ਕੀ ਸੀਗਾ ਜੀ ਜਿਹੜਾ ਅੱਜ?
ਅਤੇ ਹੁਣ ਮਸਲਾ ਜੀ, ਹੁਣ ਫੇਰ 4 ਤਰੀਕ ਨੂੰ ਜਿੱਦੇ ਉਹ ਹੋਇਆ ਜੀ, ਅਸੀਂ ਥਾਣੇ 'ਚੋਂ ਆਏ ਸੀਗੇ ਉਹਦੇ ਵਾਲੀ 3 ਤਰੀਕ ਦੀ ਗੱਲ 'ਚੋਂ, ਅਤੇ ਅਸੀਂ ਚੱਲ ਘਰੇ ਆ ਕੇ, ਮੈਂ ਘਰੇ ਹੀ ਸੀਗਾ, ਮੈਂ ਬਹਿ ਗਿਆ ਆ ਕੇ ਅਤੇ ਮੈਂ ਕਿਹਾ ਚੱਲ ਰੋਟੀ ਵੀ ਲੈ ਜੂੰ ਮੰਡੀ 'ਚੋਂ। ਅਤੇ ਜਦੋਂ ਇਹਦੀ ਸਾਲੀ ਆਈ ਹੋਈ ਸੀਗੀ ਅਤੇ ਉਹ ਗਾਲਾਂ ਕੱਢਣ ਲੱਗ ਗਈ ਵੀ ਐਂ ਐਂ ਕਰ ਲਾਂਗੇ ਜਾਂ ਉਹ ਕਰ ਦਾਂਗੇ, ਵਾਹ ਕਰ ਦਾਂਗੇ, ਅਤੇ ਸਾਨੂੰ ਕੀ ਪਤਾ ਸੀ ਬੰਦੇ ਬਾਹਰੋਂ ਬੁਲਾਈ ਆਉਂਦੀ ਹੈ।
ਹਾਂਜੀ।
ਅਤੇ 4 ਤਰੀਕ ਵਾਲੇ ਦਿਨ ਦੀ ਗੱਲ ਆਈ, ਫਿਰ ਇਹ 15 ਬੰਦੇ ਲਿਆਏ ਜੀ, ਇਹ ਸਾਡੇ 'ਤੇ ਜਾਨਲੇਵਾ ਕੀਤਾ ਅਤੇ ਸਾਡੇ ਅੰਦਰ ਆ ਕੇ ਸਮਾਨ ਸੱਤੂ ਭੰਨ ਕੇ, ਮੋਟਰਸਾਈਕਲ ਭੰਨ ਕੇ, ਕੱਪੜੇ ਵਾਲੀ ਮਸ਼ੀਨ ਭੰਨ ਕੇ, ਘਰ ਭੰਨ ਕੇ, ਸਾਰਾ ਪੱਥਰ ਭੰਨ ਕੇ ਜਿਹੜਾ ਲੱਗਿਆ ਹੋਇਆ ਸੀਗਾ।
ਕਿੰਨਾ ਨੁਕਸਾਨ ਹੋ ਗਿਆ ਹੋਊ ਤੁਹਾਡਾ ਜੀ?
ਅਤੇ ਨੁਕਸਾਨ ਹੋ ਗਿਆ ਜੀ 1.5 ਲੱਖ ਦੇ ਨੇੜੇ ਗੇੜ ਹੋ ਗਿਆ ਜੀ।
ਠੀਕ ਹੈ।
ਹਾਂ ਜੀ, ਅਤੇ ਨਾਲੇ ਮੁੰਡੇ ਦੇ ਸੱਟਾਂ ਮਾਰ ਗਏ, ਨਾਲੇ ਮੇਰੇ ਘਰ ਵਾਲੀ ਦੇ ਬਾਂਹ 'ਤੇ ਸੱਟ ਆ ਗਈ, ਨਾਲੇ ਬੀਬੀ ਦੇ ਵੀ ਸੱਟਾਂ ਨੇ ਜੀ। ਅਤੇ ਸਾਨੂੰ ਤਾਂ ਮਾਰਨ ਹੀ ਆਏ ਸੀ ਉੱਦੇ ਜੀ।
ਹਾਂਜੀ।
ਹਾਂਜੀ, ਜਿਹੜਾ ਇਹਨਾਂ ਦੇ ਮੂਹਰੇ ਆਉਂਦਾ ਸੀਗਾ ਜੀ ਕੋਈ ਘਰ ਦਾ ਮੈਂਬਰ, ਉਸੇ ਨੂੰ ਕੁੱਟਣ ਬਹਿ ਜਾਂਦੇ ਸੀ ਜੀ। ਨਾਲੇ ਸਾਡਾ ਸਮਾਨ ਭੰਨ ਗਏ ਅਤੇ ਨਾਲੇ ਹੁਣ ਵੀ ਧਮਕੀਆਂ ਦਿੰਦੇ ਨੇ ਜਗਪਾਲ, ਲੱਖਾ, ਕਰਨ, ਕਾਲਾ, ਨਾਲੇ ਹੁਣ ਵੀ ਧਮਕੀਆਂ ਦਿੰਦੇ ਨੇਗੇ ਵੀ ਸਾਡਾ ਕੀ ਕਰ ਲਈ, ਸਾਡੇ ਬੈਠਣੀ ਉੱਠਣੀ ਪੂਰੀ ਹੈਗੀ ਪੁਲਿਸ ਵਾਲਿਆਂ ਨਾਲ। ਨਾਲੇ ਸਾਡੇ ਮਾਰਦੇ ਸੀ ਜੀ, ਨਾਲੇ ਐਂ ਕਹਿੰਦੇ ਸੀ ਵੀ ਹੁਣ ਲੱਖੇ ਨਾਲ ਪੰਗਾ ਲਓਗੇ, ਹੁਣ ਸਾਡੇ ਘਰ ਵੱਲ ਝਾਕੋਗੇ ਜੀ, ਐਂ ਕਹਿੰਦੇ ਸੀਗੇ ਜਦੋਂ ਮਾਰਦੇ ਸੀਗੇ ਸਾਡੇ ਸਾਰੇ ਟੱਬਰ ਦੇ।
ਤੇ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੀ, ਬਸ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ। ਉਹਨਾਂ ਦੀਆਂ ਬੁੜੀਆਂ ਉਹ ਫਿਰਦੀਆਂ ਤੁਰੀਆਂ ਕੰਮ ਧੰਦੇ ਕਰਦੀਆਂ, ਇਹ ਆਪ ਆਹ ਤੁਰੇ ਫਿਰਦੇ ਨੇ ਗਲੀਆਂ 'ਚ, ਮੁੱਛਾਂ ਨੂੰ ਵੱਟ ਦਿੰਦੇ ਵੀ ਸਾਡਾ ਕੀ ਕਰ ਲਿਆ ਇਹਨਾਂ ਨੇ, ਨਾਲੇ ਵੀ ਵਿਹੜੇ ਵਾਲਿਆਂ ਨੇ, ਨਾਲੇ ਇਹਨਾਂ ਨੇ ਕੀ ਕਰ ਲਿਆ ਸਾਡਾ, ਵੀ ਆਹ ਤੁਰੇ ਫਿਰਦੇ ਹਾਂ ਅਸੀਂ ਤਾਂ ਬਾਹਰੇ। ਹਾਂ ਜੀ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ ਜੀ?
ਸਰਬਜੀਤ ਕੌਰ ਭਾਈ।
ਅੱਛਾ ਆਂਟੀ, ਕੀ ਘਟਨਾ ਘਟੀ ਹੈ ਪਰਿਵਾਰ ਦੇ ਨਾਲ ਜੀ?
ਪਰਿਵਾਰ ਦੇ ਨਾਲ ਘਟਨਾ ਇਹ ਘਟੀ ਹੈਗੀ ਵੀ ਬੇਟੇ ਇਹਨਾਂ ਦੀ ਕੁੜੀ ਲੈ ਗਈ, ਠੀਕ ਆ। ਉਸ ਤੋਂ ਬਾਅਦ ਮੁੰਡੇ ਦਾ ਨਾਮ ਪ੍ਰਦੀਪ ਸਿੰਘ ਆ।
ਕੀ ਨਾਂ ਸੀ ਮੁੰਡੇ ਦਾ ਜੀ?
ਕੁੜੀ ਦਾ ਨਾਮ ਸ਼ੰਮੇ। ਠੀਕ ਆ। ਉਸ ਤੋਂ ਬਾਅਦ ਚੌਥਾ ਮਹੀਨਾ ਚੱਲ ਪਿਆ ਕੁੜੀ ਨੂੰ ਲੈ ਕੇ ਗਿਆ ਨੂੰ। ਉਸ ਤੋਂ ਬਾਅਦ ਵਿੱਚ ਦੀ ਲੜਾਈ ਝਗੜਾ ਚੱਲੂ ਹੀ ਜਾਂਦਾ, ਚੱਲੂ ਹੀ ਜਾਂਦਾ ਇਹਨਾਂ ਦਾ, ਵੀ ਉਦੋਂ ਦਾ ਟਿੱਕਾ ਤਾਂ ਹੈ ਹੀ ਨਹੀਂ। ਠੀਕ ਆ। ਉਸ ਤੋਂ ਬਾਅਦ ਆ ਹੁਣ ਇਹਨਾਂ ਨੇ 3 ਤਰੀਕ ਨੂੰ ਵੀ ਇਹਨਾਂ ਦੇ ਕੈਮਰੇ ਭੰਨਤੇ। ਠੀਕ ਆ। ਕੈਮਰੇ ਭੰਨਣ ਤੋਂ ਬਾਅਦ ਵੀ ਇਹ ਆਪ ਘਰ ਦੇ ਮੈਂਬਰ ਥਾਣੇ ਚਲੇ ਗਏ। ਉਸ ਤੋਂ ਬਾਅਦ ਦੋ ਚਾਰ ਜਣੇ ਘਰੇ ਸੀਗੇ, ਫਿਰ ਇਹਨਾਂ ਦੇ ਵੀ ਗੇਟ ਲੱਗਿਆ ਹੋਇਆ ਸੀ, ਕੰਧਾਂ ਉੱਪਰ ਦੀ ਹਮਲਾ ਕੀਤਾ। ਠੀਕ ਆ। ਉਸ ਤੋਂ ਬਾਅਦ ਦੂਸਰੇ ਦਿਨ ਅਸੀਂ ਥਾਣੇ ਚਲੇ ਗਏ। ਥਾਣੇ ਸਾਰਾ ਨਿਬੜਾ ਹੋ ਗਿਆ, ਸਾਰਾ ਕੁਝ ਹੋ ਗਿਆ। ਪੁਲਿਸ ਕਹਿੰਦੀ ਵੀ ਤੁਸੀਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਨੀ, ਵੀ ਕਿਸੇ ਨੇ ਪਹਿਲ ਨਹੀਂ ਕਰਨੀ। ਠੀਕ ਆ। 4 ਤਰੀਕ ਨੂੰ ਭਾਈ ਇਹਨਾਂ ਨੇ ਦਿਨ ਨਹੀਂ ਛਿਪਣ ਦਿੱਤਾ, ਫਿਰ ਇਹਨਾਂ ਨੇ ਬੰਦੇ ਸੱਦ ਲਏ, ਠੀਕ ਆ, ਇਹਨਾਂ ਨੂੰ ਕੁੱਟਣ ਮਾਰਨ ਵਾਸਤੇ। ਤੇ ਨਾਲੇ ਫੋਨਾਂ ਤੇ ਲਿਖ ਲਿਖ ਧਮਕੀਆਂ ਪਾਉਂਦੇ ਨੇਗੇ, ਵੀਡੀਓ ਪਾਉਂਦੇ ਨੇ ਵੀ ਅਸੀਂ ਐਂ ਕਰਾਂਗੇ, ਅਸੀਂ ਫਲਾਨਾ ਕਰਾਂਗੇ, ਅਸੀਂ ਧਮਕਾ ਕਰਾਂਗੇ। ਠੀਕ ਆ।
ਧਮਕੀ ਕੌਣ ਦਿੰਦਾ ਜੀ?
ਧਮਕੀ ਪ੍ਰਦੀਪ ਸਿੰਘ ਦਿੰਦਾ। ਹਾਂ, ਉਹਦੇ ਨਾਲ ਦੇ ਜਿਹੜੇ ਸਾਥੀ ਨੇ ਉਹ ਦਿੰਦੇ ਨੇਗੇ। ਵੀ ਇਹਨਾਂ ਦੀ ਥਾਣੇ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਕੈਮਰਾ ਚੱਲੀ ਜਾਂਦਾ, ਦੇਖ ਲਓ ਤੁਸੀਂ ਵੀ ਕੀ ਕੁਛ ਕੈਮਰੇ 'ਚ ਹੋ ਰਿਹਾ ਹੈਗਾ।
ਹਾਂਜੀ।
ਹਾਂ।
ਤੇ
ਹਜੇ ਤੱਕ ਕੋਈ ਇਹਨਾਂ ਨੂੰ ਜੇਲ੍ਹ ਨਹੀਂ ਹੋਈ, ਕੁਛ ਨਹੀਂ ਹੋਇਆ, ਪਰਚਾ ਦਰਜ ਹੋਇਆ ਪਿਆ। ਇਹ ਹਜੇ ਕੋਈ ਵੀ ਘਰ ਦਾ ਮੈਂਬਰ ਨਹੀਂ ਚੱਕਿਆ ਹੈਗਾ। ਹਮਲਾ ਕੀਤਾ ਬੇਟੇ 4 ਤਰੀਕ ਨੂੰ ਸ਼ਾਮ ਨੂੰ।
ਠੀਕ ਹੈ।
ਠੀਕ ਆ, ਵੀ ਸਾਡੀ ਸਾਰੀ ਤਾਂ ਗਲੀ ਦੇ ਦਰਵਾਜ਼ੇ ਬੰਦ ਕਰਾਤੇ ਇਹਨਾਂ ਨੇ, ਵੀ ਅੱਧੇ ਬੰਦੇ ਅੰਦਰ ਵੜ ਗਏ, ਅੱਧੇ ਬੰਦੇ ਬਾਹਰ ਖੜ ਗਏ। ਠੀਕ ਆ, ਇਹਨਾਂ ਨੂੰ ਕੁੱਟਣ ਮਾਰਨ ਵਾਸਤੇ। ਇਹਨਾਂ ਦਾ ਨੁਕਸਾਨ ਦੇਖ ਲਓ ਵੀ ਕਿੰਨਾ ਹੋਇਆਗਾ। ਠੀਕ ਆ, ਜੇ ਮੁੰਡਾ ਨਾ ਲੁਕਦਾ, ਜੇ ਮੁੰਡੇ ਨੂੰ ਵੱਢ ਜਾਂਦੇ ਤੇ ਜ਼ਿੰਮੇਵਾਰ ਕੌਣ ਸੀਗਾ? ਜ਼ਿੰਮੇਵਾਰ ਕੌਣ ਸੀਗਾ? ਠੀਕ ਆ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਇਹਨਾਂ ਦੀ ਕੀਤੀ ਦਾ ਫਲ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ। ਠੀਕ ਆ।
ਪਰਿਵਾਰ ਦਾ ਟੱਬਰ ਕੀਤਾ ਕੋਈ ਰੋਟੀ ਨਹੀਂ ਪਾਣੀ ਨਹੀਂ ਇਹਨਾਂ ਨੂੰ ਖਾਣ ਦਿੰਦੇ ਹੈਗੇ, ਠੀਕ ਆ। ਸਬਜ਼ੀ ਧਰੀ ਹੋਈ ਹੈਗੀ, ਦਾਲ ਚੁੱਲ੍ਹੇ ਤੇ ਆਟਾ ਗੁੰਨਿਆ ਹੋਇਆ ਰਹਿ ਗਿਆ, ਠੀਕ ਆ। ਸਾਰੇ ਟੱਬਰ ਨੇ ਕਿਸੇ ਨੇ ਰੋਟੀ ਨਹੀਂ ਖਾਧੀ ਉਹਦੇ, ਸਾਰੇ ਵਿਹੜੇ ਨੇ ਨਹੀਂ ਖਾਧੀ, ਠੀਕ ਆ। ਜਿਹੜੇ ਹਿਸਾਬ ਨਾਲ ਇਹਨਾਂ ਨੇ ਹਮਲਾ ਕੀਤਾ, ਨਾਲੇ ਅਗਲੇ ਦੀ ਕੁੜੀ ਕੱਢ ਕੇ ਲੈ ਕੇ, ਨਾਲੇ ਹਲੇ ਹਮਲੇ ਕਰਵਾਉਂਦੇ ਨੇਗੇ। ਆਸਮਾਨ ਦੇਖ ਲਓ ਕਿਵੇਂ ਵੱਢੀ ਜਾਂਦੇ ਨੇਗੇ, ਆਪ ਹੀ ਦੇਖ ਲਓ ਤੁਸੀਂ ਵੀ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ।
ਕੀ ਨਾਮ ਹੈ ਮਾਤਾ ਤੁਹਾਡਾ ਜੀ?
ਜਲਕਰਾ ਜੀ। ਅਸੀਂ ਕੈਮਰੇ ਲਵਾ ਲਏ, ਮੁੰਡਿਆਂ ਨੇ ਮੰਡੀ 'ਚ ਜਾਣਾ ਸੀ ਵੀ ਆਪਣੇ ਘਰੇ ਵੀ ਕੁਛ ਸਿੱਟ ਸਕਦੇ ਨੇ, ਤੇ ਕੈਮਰਿਆਂ ਤੋਂ ਬਾਅਦ ਫਿਰ ਇਹਨੇ ਕੈਮਰੇ 'ਚ ਸੋਟੀ ਮਾਰੀ ਹੈ 3 ਤਰੀਕ ਨੂੰ। ਕੈਮਰੇ 'ਚ ਸੋਟੀ ਮਾਰੀ ਤੇ ਇਹਨੂੰ ਕਿਹਾ ਵੀ ਤੂੰ ਕੈਮਰੇ 'ਚ ਸੋਟੀ ਕਾਹਤੋਂ ਮਾਰੀ ਹੈ? ਤੇ ਨਿਕਲਿਆ ਉਹ ਜਗਪਾਲਾ, ਕਹਿੰਦਾ ਕਿ ਇੱਕ ਦਿਨ ਦੇਖ ਲਓ ਕੱਟੀ ਕੱਟਾ, ਕਹਿੰਦਾ ਕਿ ਤੁਸੀਂ ਰੋਜ਼ ਇੱਕ ਝਗੜਾ ਪਾ ਕੇ ਬਹਿ ਜਾਂਦੇ ਹੋ। ਅਕੇ ਮੈਂ ਹੁਣੇ ਵੱਢੂ ਜੇ ਕੈਮਰੇ 'ਚ ਹੋਈ ਇਹ ਕੈਮਰਾ ਮਾਰੇ, ਕੈਮਰੇ 'ਚ ਸੋਟੀ ਮਾਰੀ। ਤੇ ਮਗਰੋਂ 4 ਤਰੀਕ ਨੂੰ ਅਸੀਂ ਥਾਣੇ ਬਾਗੇ, ਥਾਣੇ ਵਾਲੇ ਕਹਿੰਦੇ ਕੁਛ ਨਹੀਂ, ਤੁਸੀਂ ਬੋਲਣਾ ਨਹੀਂ। ਅਸੀਂ ਕੋਈ ਜੀ ਨਹੀਂ ਬੋਲਿਆ, ਪਰ ਇਹਦੀਆਂ ਭੈਣਾਂ ਗਾਲਾਂ ਦੁੱਪੜਾ ਇੰਨੀਆਂ ਦੇਈ ਗਈਆਂ ਸਾਡੇ ਨਾਲ, ਦੇਖ ਲਓ ਭੈਣ ਚੋਦੋ ਫਲਾਨੇ ਹੋ ਢਿਮਕੇ ਹੋ, ਬਹੁਤ ਗਾਲਾਂ ਕੱਢੀਆਂ ਉਹਨੇ। ਅਸੀਂ ਬਾਹਰ ਨਹੀਂ ਨਿਕਲੇ, ਅਸੀਂ ਬਾਹਰ ਨਹੀਂ ਨਿਕਲੇ। ਤੇ ਉਦੋਂ ਬਿੰਦ ਕੁ ਬਾਅਦ ਬਸ ਸਾਰੇ ਉਹਦੀ ਸਭ ਦੀ ਸਭ ਅੰਦਰ ਵੜ ਗਈ। ਮੈਂ ਬਾਹਰ 'ਚ ਗੇਟ ਲਾਉਂਦੀ ਆ, ਗੇਟ ਲਾਉਂਦੀ ਆ, ਉਹਨੇ ਕਿਰਪਾਨਾਂ ਡਾਂਗਾ ਗੰਡਾਸੇ ਮਾਰਨ ਲੱਗ ਗਏ, ਮੈਥੋਂ ਗੇਟ ਨਹੀਂ ਲੱਗਿਆ। ਮੋਟਰਸਾਈਕਲ 'ਚ ਗੰਡਾਸੇ ਮਾਰੀ ਗਏ, ਕਿਰਪਾਨਾਂ, ਉਧਰੋਂ ਸ਼ੀਸ਼ੇ ਭੰਨੇ, ਉਧਰੋਂ ਮਸ਼ੀਨ ਭੰਨੀ। ਫਿਰ ਉਦੋਂ ਬਾਅਦ ਜਦੋਂ ਸੈਂਖ ਕੰਨੀ ਆਏ ਨੇ, ਫਿਰ ਮੈਂ ਮਗਰ ਹਟੀ ਹਾਂ। ਪੋਤੇ ਦੇ ਵੀ ਵੱਜੀ ਸੀਗੀ ਤੇ ਇੱਟਾਂ ਉੱਟਾਂ ਵੀ ਵੱਜੀਆਂ ਨੇ ਇਹਦੇ, ਰਾੜਾ ਰੂੜਾ ਵੀ ਢੂਹੀ 'ਚ ਮਾਰੀਆਂ ਨੇ। ਇਹ ਤਾਂ ਆਪਦੇ ਆਪ ਹੀ ਬਚੇ ਆ, ਭੱਜ ਕੇ ਤਾਹਾਂ ਚੜ੍ਹ ਗਏ ਕੋਠੇ ਤੇ। ਕਹਿੰਦੇ ਅਸੀਂ ਕੁੰਡਾ ਲਾਉਂਦੇ ਹਾਂ, ਸਾਰੇ ਟੱਬਰ ਨੂੰ ਸਿੱਟਾਂਗੇ ਇੱਥੇ ਹੀ ਲਪੇਟ ਲਪੇਟ, ਕਹਿੰਦੇ ਉਹ ਨਹੀਂ ਸਾਨੂੰ ਸਾਰੇ ਟੱਬਰ ਨੂੰ ਮਾਰ ਜਾਂਦੇ। ਹੁਣ ਵੀ ਸਾਨੂੰ ਡਰ ਆ, ਨਾ ਤਾਂ ਮੰਡੀ 'ਚ ਜਾਂਦੇ ਮੇਰੇ ਮੁੰਡਿਆਂ ਨੂੰ ਧਮਕੀਆਂ ਦੇਣ, ਨਾ ਮੇਰੇ ਪੋਤਿਆਂ ਨੂੰ ਕਹਿੰਦੇ ਨੇ ਵੀ ਅਸੀਂ ਤਾਂ ਮਾਰਾਂਗੇ ਦੋਨਾਂ ਨੂੰ।
ਕੌਣ ਕਹਿੰਦੇ ਜੀ ਇਹ ਗੱਲ, ਕੀ ਨਾਮ ਉਹਨਾਂ ਦੇ?
ਇਹਨਾਂ ਦਾ ਨਾਂ ਲੱਖਾ ਸਿੰਘ, ਪ੍ਰਦੀਪ ਸਿੰਘ, ਜਗਪਾਲਾ, ਕਾਲਾ ਤੇ ਕਰਨ, ਸਾਰੇ ਮਗਰ ਫਿਰਦੇ ਨੇ ਇਹਨਾਂ ਦੇ, ਮੇਰੇ ਪੋਤਿਆਂ ਦੇ, ਵੀ ਅਸੀਂ ਇਹਨਾਂ ਨੂੰ ਮਾਰਾਂਗੇ ਸਾਰਿਆਂ ਨੂੰ। ਨਾ ਤਾਂ ਹਜੇ ਸਾਡੀ ਕੁੜੀ ਆ ਉਹ ਕਰ ਲਈ, ਨਾ ਹਜੇ ਸਾਡੇ ਤੇ ਲੱਤ ਰੱਖਦੇ ਨੇ, ਸਾਨੂੰ ਵੀ ਫਿਰਦੇ ਨੇ ਮਾਰਨ। ਅਸੀਂ ਕੀ ਬੁਰਾ ਕਰਤਾ?
ਇਨਸਾਫ ਦੀ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਇਹਨੂੰ ਜੇਲ੍ਹ ਹੋਣੀ ਚਾਹੀਦੀ ਹੈ।
ਕਿਹਨੂੰ ਕਿਹਨੂੰ ਜੀ?
ਕਿਹਨੂੰ ਕਿਹਨੂੰ ਕੀ, ਕਰਮਜੀਤ ਆ ਤੇ ਲੱਖਾ ਸਿੰਘ, ਪ੍ਰਦੀਪ ਸਿੰਘ ਤੇ ਕਾਲਾ ਸਿੰਘ ਤੇ ਰਮਨੇ ਸਿੰਘ ਤੇ ਜਗਪਾਲਾ ਤੇ ਕਰਨ, ਰਮਨੇ ਕੌਰ।
ਕਰਮਜੀਤ ਸਿੰਘ, ਕਰਮਜੀਤ ਕੌਰ ਤੇ ਇਹ ਅਮਨਦੀਪ, ਰਮਨੇ, ਕਾਲਾ ਤੇ ਲੱਖਾ ਸਿੰਘ ਤੇ ਪ੍ਰਦੀਪ ਸਿੰਘ ਤੇ ਜਗਪਾਲਾ, ਰਮਨੇ ਤੇ ਕਰਨ, ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ ਸਾਰਿਆਂ ਨੂੰ। ਸਾਨੂੰ ਇਹ ਸਾਰੇ ਟੱਬਰ ਨੂੰ, ਮੇਰੇ ਪੋਤੇ ਪੋਤੀਆਂ ਨੂੰ, ਸਾਰਿਆਂ ਨੂੰ ਧਮਕੀਆਂ ਦਿੰਦੇ ਨੇ ਰਾਹ ਖੇੜੇ 'ਚ ਵੀ।
ਕੀ ਕਹਿੰਦੇ ਧਮਕੀ ਜੀ?
ਕਹਿੰਦੇ ਅਸੀਂ ਮਾਰਾਂਗੇ।
ਘਰ ਜਾ ਕੇ ਹਮਲਾ ਕੀਤਾ ਗਿਆ ਜੀ, ਸਮਾਨ ਦੀ ਭੰਨਤੋੜ ਕੀਤੀ ਗਈ ਹੈ, ਤੁਹਾਡਾ ਮਾਮਲਾ ਧਿਆਨ ਚ ਹੈਗਾ ਜੀ?
ਹਾਂ, ਹੈਗਾ।
ਅੱਛਾ, ਕੀ ਘਟਨਾ ਘਟੀ ਸੀ ਜੀ?
ਇਹ ਮਿਤੀ 4/5/24 ਨੂੰ ਮਤਲਬ ਇੱਕ ਬਸਾਲ ਸਿੰਘ ਮੁੰਡਾ ਦਾਖਲ ਹੋਇਆ ਸੀਗਾ, ਉਹਦੇ ਬਿਆਨ ਦੇ ਉੱਤੇ ਅਸੀਂ ਪਰਚਾ ਦਿੱਤਾ ਹੈ 7 ਬੰਦਿਆਂ ਤੇ ਬਾਈ ਨੇਮ ਤੇ 7-8 ਬੰਦੇ ਨਾਮਲੂਮ ਨੇ, ਜਿਨ੍ਹਾਂ ਨੇ ਦੂਸਰੀ ਧਿਰ ਵਾਲਿਆਂ ਨੇ ਉਹਨਾਂ ਦੇ ਘਰ ਜਾ ਕੇ ਭੰਨ ਤੋੜ ਕਰਕੇ ਮਤਲਬ ਸਮਾਨ ਦੀ ਭੰਨ ਤੋੜ ਕੀਤੀ ਹੈ ਤੇ ਹੋਰ ਵੀ ਜਿਹੜਾ ਘਰੇਲੂ ਸਮਾਨ ਸੀ ਸਾਰਾ ਭੰਨਿਆ ਤੋੜਿਆ, ਬਾਕੀ ਕੁੱਟਮਾਰ ਕੀਤੀ ਹੈ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ 213 ਮਿਤੀ 6/5/24 ਨੂੰ 458, 323, 324, 506, 148 49 ਦੇ ਤਹਿਤ ਪਰਚਾ ਦਰਜ ਕੀਤਾ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ।
ਸਰ, ਨਾਮ ਕੀ ਕੀ ਨੇ ਜਿਹੜੇ ਅਰੈਸਟ ਕੀਤੇ ਗਏ ਨੇ?
ਅਰੈਸਟ ਨਹੀਂ ਅਜੇ ਕਰਿਆ ਕੋਈ ਬੰਦਾ, ਪਰਚਾ ਦਰਜ ਹੋ ਗਿਆ। ਹਾਂ।
ਬਾਕੀ ਸਰ, ਪਰਿਵਾਰ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਬੰਦੇ ਖੁੱਲ੍ਹੇਆਮ ਮਤਲਬ ਤੁਰੇ ਫਿਰਦੇ ਨੇ ਔਰ ਉਹਨਾਂ ਨੂੰ ਦੁਬਾਰਾ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਇਹਦੇ ਉੱਪਰ ਅਣਦੇਖਿਆ ਕਰ ਰਿਹਾ।
ਨਹੀਂ, ਅਸੀਂ ਉਹਨਾਂ ਦੀ ਪਹਿਲਾਂ ਸਬ ਇੰਸਪੈਕਟਰ ਮੱਘਰ ਸਿੰਘ ਨੇ 751 ਕਰਾਤੀ ਸੀਗੀ। ਅਸੀਂ ਜਲਦੀ ਇਹਨਾਂ ਨੂੰ ਫੜ ਕੇ ਹਵਾਲਾਤ 'ਚ ਦੇਵਾਂਗੇ, ਜੇਲ੍ਹ ਭੇਜਾਂਗੇ।